ਵਾਹਿਗੁਰੂ ਸਾਹਿਬ ਜੀ।
ਸਾਧ ਸੰਗਤ ਜੀ, ਪਾਠ ਦੀ ਆਰੰਭਤਾ ਹੋ ਰਹੀ ਹੈ। ਸਮੁੱਚੀਆਂ ਸੰਗਤਾਂ ਆਪਣੀਆਂ ਪੋਥੀਆਂ ਵੱਲੇ ਖਿਆਲ ਕਰ ਲੈਣ। 26 ਅੰਗ ਤੋਂ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਜਿੱਥੇ ਮੰਗਲ ਹੈ, ਇਥੋਂ ਪਾਠ ਦੀ ਆਰੰਭਤਾ ਹੋ ਰਹੀ ਹੈ। ਸਾਧ ਸੰਗਤ ਜੀ, ਜਿਵੇਂ ਪਾਠੀ ਸਿੰਘ ਪਾਠ ਕਰਦੇ ਨੇ, ਇਹਦੇ ਤੋਂ ਵਿਸ਼ਰਾਮ ਆਪ ਜੀ ਨੇ ਆਪ ਸਮਝਣੇ ਨੇ, ਕਿਉਂਕਿ ਪਾਠੀ ਸਿੰਘ ਬੜੇ ਠਹਿਰਾਓ ਦੇ ਵਿੱਚ ਵਿਸ਼ਰਾਮਾਂ ਤੇ ਰੁਕ ਕੇ ਅੱਗੇ ਚੱਲਦੇ ਨੇ। ਜੇ ਆਪਾਂ ਇਕੱਲੀ ਇਕੱਲੀ ਪੰਕਤੀ ਦੇ ਵਿਸ਼ਰਾਮ ਦੱਸਣ ਲੱਗ ਪਈਏ ਕਿ ਇੱਥੇ ਵਿਸ਼ਰਾਮ ਹੈ, ਇੱਥੇ ਵਿਸ਼ਰਾਮ ਹੈ, ਤਾਂ ਫਿਰ ਵਕਤ ਸਿਰ ਸੰਪੂਰਨਤਾ ਨਹੀਂ ਹੋ ਸਕੇਗੀ। ਇਸ ਵਾਸਤੇ ਪਾਠ ਕਰਨ ਦਾ ਜੋ ਲਹਿਜ਼ਾ ਹੈ ਪਾਠੀ ਸਿੰਘਾਂ ਦਾ, ਵਿਸਰਾਮ ਤੇ ਰੁਕ ਕੇ ਹੀ ਪਾਠੀ ਸਿੰਘ ਅੱਗੇ ਚੱਲਦੇ ਨੇ। ਇਸ ਲਈ ਇਉਂ ਵਿਸਰਾਮਾਂ ਨੂੰ ਆਪ ਸਮਝਣ ਦਾ ਯਤਨ ਕਰਨਾ ਹੈ। ਜੋ ਕਾਪੀਆਂ ਆਪ ਜੀ ਨੂੰ ਦਿੱਤੀਆਂ ਗਈਆਂ, ਆਪ ਜੀ ਦੇ ਪਾਸ ਹਨ। ਜ਼ਰੂਰਤ ਪੈਣ ਤੇ ਜਲਦੀ ਜਲਦੀ ਕੋਈ ਨੋਟ ਕਰਨਾ ਹੋਵੇ ਤਾਂ ਆਪ ਜੀ ਕਰ ਸਕਦੇ ਹੋ। ਜ਼ਰੂਰੀ ਹੈ ਜੇ ਕਰ ਲਿਆ ਜਾਵੇ ਤਾਂ। ਪਾਠ ਦੀ ਆਰੰਭਤਾ ਹੋ ਰਹੀ ਹੈ। ਸਾਰੀਆਂ ਸੰਗਤਾਂ ਪੋਥੀਆਂ ਵੱਲੇ ਅੰਮ੍ਰਿਤ ਰੂਪ ਗੁਰਬਾਣੀ ਦੇ ਅੱਖਰਾਂ ਤੇ ਆਪਣੀ ਨਿਗਾਹ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਸਤਿਗੁਰ ਸੇਵੀ ਆਪਣਾ, ਏਕ ਮਨ ਏਕ ਚਿਤ ਭਾਇ। ਸਤਿਗੁਰ ਮਨ ਕਾਮਨਾ ਤੀਰਥ ਹੈ, ਜਿਸ ਨੂੰ ਦੇ ਬੁਝਾਏ। ਮਨ ਚਿੰਦਿਆ ਵਰ ਪਾਵਣਾ, ਜੋ ਇੱਛੈ ਸੋ ਫਲ ਪਾਏ। ਨਾਉ ਧਿਆਈਐ ਨਾਉ ਮੰਗੀਐ, ਨਾਮੇ ਸਹਿਜ ਸਮਾਏ। ਮਨ ਮੇਰੇ ਹਰ ਰਸ ਚਾਖ ਤਿਖ ਜਾਏ। ਜਿਨੀ ਗੁਰਮੁਖ ਚਾਖਿਆ, ਸਹਜੇ ਰਹੇ ਸਮਾਏ। ਰਹਾਉ। ਜਿਨੀ ਸਤਿਗੁਰ ਸੇਵਿਆ, ਤਿਨੀ ਪਾਇਆ ਨਾਮ ਨਿਧਾਨ। ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਹਿਰਦੈ ਕਮਲ ਪ੍ਰਗਾਸਿਆ, ਲਾਗੈ ਸਹਿਜ ਧਿਆਨ।
ਅੰਤਰ ਹਰ ਰਸ ਰਵ ਰਹਿਆ। ਇਹ ਜਿਹੜੇ ਅੱਖਰ ਰਾਰੇ ਨਾਲ ਹੀ ਆਏ ਆ, ਇਹਨਾਂ ਨੂੰ ਕਾਹਲੀ ਨਾਲ ਨਹੀਂ ਬੋਲਣਾ। ਜਦੋਂ ਬੋਲਣਾ ਹੈ ਸਪਸ਼ਟ, ਅੰਤਰ ਹਰ ਰਸ ਰਵ ਰਹਿਆ।
ਆਮ ਤੌਰ ਤੇ ਇਕੱਠਾ ਜਦੋਂ ਪੜ੍ਹਦੇ ਹਾਂ ਤਾਂ ਰਸ ਰਵ ਰਿਹਾ ਕਰਕੇ ਉਹ ਪਾਠ ਜਿਹੜਾ ਹੈ ਸਪਸ਼ਟ ਨਹੀਂ ਹੁੰਦਾ। ਇੱਥੇ ਧਿਆਨ ਦੇਣਾ ਹੈ, ਅੰਤਰ ਹਰ ਰਸ ਰਵ ਰਹਿਆ। ਹਾਂਜੀ।
ਅੰਤਰ ਹਰ ਰਸ ਰਵ ਰਹਿਆ, ਚੂਕਾ ਮਨ ਅਭਿਮਾਨ। ਹਿਰਦੈ ਕਮਲ ਪ੍ਰਗਾਸਿਆ, ਲਾਗਾ ਸਹਿਜ ਧਿਆਨ। ਮਨ ਨਿਰਮਲ ਹਰ ਰਵ ਰਹਿਆ, ਪਾਇਆ ਦਰਗਹਿ ਮਾਨ। ਸਤਿਗੁਰ ਸੇਵਨ ਆਪਣਾ, ਤੇ ਵਿਰਲੇ ਸੰਸਾਰ। ਹਉਮੈ ਮਮਤਾ ਮਾਰ ਕੈ, ਹਰ ਰਾਖਿਆ ਉਰ ਧਾਰ। ਹਉ ਤਿਨ ਕੈ ਬਲਿਹਾਰਣੈ, ਜਿਨਾ ਨਾਮੇ ਲੱਗਾ ਪਿਆਰ। ਸੇਈ ਸੁਖੀਐ ਚਹੁ ਜੁਗੀ, ਜਿਨਾ ਨਾਮ ਅਖੁੱਟ ਅਪਾਰ। ਗੁਰ ਮਿਲਿਐ ਨਾਮ ਪਾਈਐ, ਚੂਕੈ ਮੋਹ ਪਿਆਸ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮਾਹਿ ਉਦਾਸ।
ਘਰ ਹੀ ਮਾਹਿ ਉਦਾਸ।
ਘਰ ਹੀ ਮਾਹਿ ਉਦਾਸ। ਹਰ ਸੇਤੀ ਮਨ ਰਵ ਰਹਿਆ, ਘਰ ਹੀ ਮਾਹਿ ਉਦਾਸ। ਜਿਨਾ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੈ ਜਾਸ। ਨਾਨਕ
ਜਿਨਾ ਹਰ ਕਾ ਸਾਦ ਆਇਆ, ਸਾਦ ਦੱਦਾ ਹੈ ਜਿਸ ਦਾ ਅਰਥ ਹੈ ਸਵਾਦ। ਸਾਧ ਨਹੀਂ ਬੋਲਣਾ, ਅਰਥ ਬਦਲ ਜਾਵੇਗਾ। ਜਿਨਾ ਹਰ ਕਾ ਸਾਦ ਆਇਆ,
ਜਿਨਾ ਹਰ ਕਾ ਸਾਦ ਆਇਆ, ਹਉ ਤਿਨ ਬਲਿਹਾਰੈ ਜਾਸ। ਨਾਨਕ ਨਦਰੀ ਪਾਈਐ, ਸਚ ਨਾਮ ਗੁਣ ਤਾਸ। ਸ੍ਰੀ ਰਾਗ ਮਹੱਲਾ ਤੀਜਾ। ਬਹੁ ਭੇਖ ਕਰ ਭਰਮਾਈਐ, ਮਨ ਹਿਰਦੈ ਕਪਟ ਕਮਾਏ। ਹਰ ਕਾ ਮਹਿਲ ਨਾ ਪਾਵਈ, ਮਰ ਵਿਸ਼ਟਾ ਮਾਹੇ ਸਮਾਏ। ਮਨ ਰੇ ਗ੍ਰਹਿ ਹੀ ਮਾਹੇ ਉਦਾਸ, ਸਚ ਸੰਜਮ ਕਰਨੀ ਸੋ ਕਰੇ, ਗੁਰਮੁਖ ਹੋਏ ਪਰਗਾਸ। ਰਹਾਉ। ਗੁਰ ਕੈ ਸ਼ਬਦ ਮਨ ਜੀਤਿਆ, ਗਤ ਮੁਕਤ ਘਰੈ ਮਹਿ ਪਾਏ। ਹਰ ਕਾ ਨਾਮ ਧਿਆਈਐ, ਸਤ ਸੰਗਤ ਮੇਲ ਮਿਲਾਏ। ਜੇ ਲਖ ਇਸਤਰੀਆ ਭੋਗ ਕਰਹਿ, ਨਵ ਖੰਡ ਰਾਜ ਕਮਾਹੇ। ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੋਨੀ ਪਾਹੇ।
ਫਿਰ ਫਿਰ ਜੋਨੀ ਪਾਹੇ।
ਬਿਨ ਸਤਿਗੁਰ ਸੁਖ ਨਾ ਪਾਵਈ, ਫਿਰ ਫਿਰ ਜੋਨੀ ਪਾਹੇ। ਹਰ ਹਾਰ ਕੰਠ ਜਿਨੀ ਪਹਿਰਿਆ, ਗੁਰ ਚਰਣੀ ਚਿਤ ਲਾਏ। ਤਿਨਾ ਪਿਛੈ ਰਿੱਧ ਸਿੱਧ ਫਿਰੈ, ਓਨਾ ਤਿਲ ਨਾ ਤਮਾਏ। ਜੋ ਪ੍ਰਭ ਭਾਵੈ ਸੋ ਥੀਐ, ਅਵਰ ਨ ਕਰਣਾ ਜਾਏ। ਜਨ ਨਾਨਕ ਜੀਵੈ ਨਾਮ ਲੈ, ਹਰ ਦੇਵਹੁ ਸਹਿਜ ਸੁਭਾਏ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ।
ਥੋੜਾ ਕਹਿ ਦਿਓ ਵੀ ਵਿਸ਼ਰਾਮ ਸਪਸ਼ਟ ਕਰਕੇ ਪੜ੍ਹੋ।
ਜਿਸ ਹੀ ਕੀ ਸਿਰ ਕਾਰ ਹੈ, ਤਿਸ ਹੀ ਕਾ ਸਭ ਕੋਇ। ਗੁਰਮੁਖ ਕਾਰ ਕਮਾਵਣੀ, ਸੱਚ ਘਟ ਪ੍ਰਗਟ ਹੋਏ।
ਜਿਸ ਹੀ ਕੀ ਸਿਰ ਕਾਰ ਹੈ, ਆਮ ਤੌਰ ਤੇ ਸਿਰ ਕਾਰ ਇਕੱਠਾ ਛਪਿਆ ਹੁੰਦਾ ਹੈ, ਵੱਖਰਾ ਵੱਖਰਾ ਪਾਠ ਹੈ, ਸਿਰ ਵੱਖਰਾ ਕਾਰ ਵੱਖਰਾ, ਸੰਬੰਧਕ ਜਿਹਾ ਪਾਠ ਹੋਵੇਗਾ। ਜਿਸ ਹੀ ਕੀ ਸਿਰ ਕਾਰ ਹੈ।
ਜਿਸ ਹੀ ਕੀ ਸਿਰ ਕਾਰ ਹੈ, ਤਿਸ ਹੀ ਕਾ ਸਭ ਕੋਇ। ਗੁਰਮੁਖ ਕਾਰ ਕਮਾਵਣੀ, ਸੱਚ ਘਟ ਪ੍ਰਗਟ ਹੋਏ। ਅੰਤਰ ਜਿਸ ਕੈ ਸੱਚ ਵਸੈ, ਸੱਚੇ ਸੱਚੀ ਸੋਏ। ਸੱਚ ਮਿਲੇ ਸੇ ਨਾ ਵਿਛੜਹਿ, ਤਿਨ ਨਿਜ ਘਰ ਵਾਸਾ ਹੋਏ। ਮੇਰੇ RAM ਮੈਂ ਹਰ ਬਿਨ ਅਵਰ ਨਾ ਕੋਏ। ਸਤਿਗੁਰ ਸੱਚ ਪ੍ਰਭ ਨਿਰਮਲਾ, ਸ਼ਬਦ ਮਿਲਾਵਾ ਹੋਏ। ਰਹਾਉ। ਸ਼ਬਦ ਮਿਲੈ ਸੋ ਮਿਲ ਰਹੈ, ਜਿਸ ਨਉ ਆਪੇ ਲਏ ਮਿਲਾਏ।
ਜਿਸ ਨਉ ਊੜੇ ਔਂਕੜ, ਨੋ ਹੋੜਾ ਬੋਲ ਕੇ ਨਹੀਂ ਬੋਲਣਾ, ਨੂੰ ਵੀ ਨਹੀਂ ਬੋਲਣਾ। ਅਰਥ ਭਾਵੇਂ ਉਹੀ ਹੈ, ਪਰ ਸਤਿਗੁਰੂ ਜੀ ਨੇ ਊੜਾ ਇੱਥੇ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਨੌ ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ, ਜਿਸ ਨੌ ਆਪੇ ਲਏ ਮਿਲਾਏ।
ਸ਼ਬਦ ਮਿਲੈ ਸੋ ਮਿਲ ਰਹੈ, ਜਿਸ ਨਉ ਆਪੇ ਲਏ ਮਿਲਾਏ। ਦੂਜੈ ਭਾਇ ਕੋ ਨਾ ਮਿਲੈ, ਫਿਰ ਫਿਰ ਆਵੈ ਜਾਏ। ਸਭ ਮਹਿ ਇਕ ਵਰਤਦਾ
ਦੂਜੈ ਭਾਏ ਕੋ ਨਾ ਮਿਲੈ, ਨੰਨੇ ਨੂੰ ਕੰਨਾ ਆਇਆ ਹੈ, ਇਹ ਕੰਨੇ ਦੀ ਆਵਾਜ਼ ਸਪਸ਼ਟ ਹੋਵੇਗੀ। ਪਰ ਇਹ ਖਿਆਲ ਰੱਖਣਾ ਕਿ ਨਾਮ ਲੈ ਪਾਠ ਨਾ ਹੋ ਜਾਵੇ, ਨਾਮ ਨਹੀਂ ਹੈ, ਨਾ ਮਿਲੈ, ਇਉਂ ਪਾਠ ਨਿਖੇੜ ਕੇ ਕੀਤਾ ਜਾਵੇਗਾ।
ਦੂਜੈ ਭਾਇ ਕੋ ਨਾ ਮਿਲੈ, ਫਿਰ ਫਿਰ ਜੋ ਆਵੈ ਜਾਏ। ਸਭ ਮਹਿ ਇਕ ਵਰਤਦਾ, ਏਕੋ ਰਹਿਆ ਸਮਾਏ। ਜਿਸ ਨਉ ਆਪ ਦਇਆਲ ਹੋਏ, ਸੋ ਗੁਰਮੁਖ ਨਾਮ ਸਮਾਏ। ਪੜ ਪੜ ਪੰਡਿਤ ਜੋਤ ਕੀ, ਵਾਦ ਕਰਹਿ ਵਿਚਾਰ। ਮਤ ਬੁੱਧ ਭਵੀ ਨਾ ਬੁਝਈ, ਅੰਤਰ ਲੋਭ ਵਿਕਾਰ। ਲੱਖ 84 ਭਰਮ ਦੇ, ਭ੍ਰਮ ਭ੍ਰਮ ਹੋਏ ਖੁਆਰ।
ਭ੍ਰਮ ਭ੍ਰਮ ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ, ਕਿਉਂਕਿ ਅੱਧਾ ਰਾਰਾ ਹੇਠਾਂ ਅੱਖਰ ਦੇ ਚਰਨ ਵਿੱਚ ਆ ਰਿਹਾ ਹੈ। ਜੇ ਇਹ ਰਾਰਾ ਪੂਰਾ ਬਰਾਬਰ ਲਿਖਿਆ ਹੁੰਦਾ ਫੇਰ ਭਰਮ ਭਰਮ ਪਾਠ ਹੁੰਦਾ, ਪਰ ਕਿਉਂਕਿ ਅੱਧਾ ਰਾਰਾ ਹਮੇ ਹੇਠਾਂ ਪੈਰਾਂ ਵਿੱਚ ਆ ਰਿਹਾ ਹੈ, ਭ੍ਰਮ ਭ੍ਰਮ ਹੋਏ ਖੁਆਰ, ਇਹ ਉਚਾਰਨ ਸ਼ੁੱਧ ਹੈ।
ਲੱਖ 84 ਭਰਮ ਦੇ, ਭ੍ਰਮ ਭ੍ਰਮ ਹੋਏ ਖੁਆਰ। ਪੂਰਬ ਲਿਖਿਆ ਕਮਾਵਣਾ, ਕੋਇ ਨਾ ਮੇਟਣ ਹਾਰ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਸ਼ਬਦ ਮਿਲਹਿ ਤਾਂ ਹਰ ਮਿਲੈ, ਸੇਵਾ ਪਵੈ ਸਭ ਥਾਏ। ਪਾਰਸ ਪਰਸਿਐ ਪਾਰਸ ਹੋਏ, ਜੋਤੀ ਜੋਤ ਸਮਾਏ। ਜਿਨ ਕੋ ਪੂਰਬ ਲਿਖਿਆ, ਤਿਨ ਸਤਿਗੁਰ ਮਿਲਿਆ ਆਏ। ਮਨ ਭੁਖਾ ਭੁਖਾ ਮਤ ਕਰਹਿ, ਮਤ ਤੂੰ ਕਰਹਿ ਪੂਕਾਰ।
ਪੁਕਾਰ ਪੁਕਾਰ ਔਂਕੜ
ਦੁਲੈਂਕੜ, ਦੁਲੈਂਕੜ ਸ਼ੁੱਧ ਹੈ।
ਦੁਲੰਕੜਾ ਦੋ
ਹਾਂਜੀ,
ਪੁਕਾਰ ਦੋ ਦੋ।
ਦੁਲੈਂਕੜ ਸ਼ੁੱਧ ਹੈ। ਪੂਕਾਰ ਦੁਲੈਂਕੜ ਦੇ ਨਾਲ ਪਾਠ ਹੈ, ਸ਼ੁੱਧ ਹੈ।
ਇੱਥੇ ਔਂਕੜ
ਮਨ ਭੁਖਾ ਭੁਖਾ ਮਤ ਕਰਹਿ, ਮਤ ਤੂੰ ਕਰਹਿ ਪੂਕਾਰ। ਲੱਖ 84 ਜਿਨ ਸਿਰੀ ਸਭਸੈ ਦੇ ਆਧਾਰ। ਨਿਰਭਉ ਸਦਾ ਦਇਆਲ ਹੈ, ਸਭਨਾ ਕਰਦਾ ਸਾਰ।
ਨਿਰਭਉ ਸਦਾ ਦਇਆਲ ਹੈ। ਆਮ ਗਲਤੀ ਵੇਖਣ ਵਿੱਚ ਆਉਂਦੀ ਹੈ ਕਿ ਪਾਠੀ ਸਿੰਘ ਦਿਆਲ ਬੋਲ ਜਾਂਦੇ ਨੇ। ਦਿਆਲ ਹੋਵੇਗਾ ਜੇ ਦੱਦੇ ਸਿਹਾਰੀ ਐੜੇ ਕੰਨਾ ਲੱਲਾ ਪਾਠ ਹੋਵੇ, ਪਰ ਦੱਦਾ ਮੁਕਤਾ ਹੈ, ਈੜੀ ਸਿਹਾਰੀ ਹੈ, ਫੇਰ ਅੱਗੇ ਐੜੇ ਕੰਨਾ ਲੱਲਾ ਹੈ, ਦਇਆਲ। ਇਸ ਪਾਠ ਦੇ ਉਚਾਰਨ ਦਾ ਖਿਆਲ ਰੱਖਣਾ।
ਵਾਹਿਗੁਰੂ ਵਾਹਿਗੁਰੂ। ਇੱਕ ਗੱਲ ਚੇਤੇ ਆ ਗਈ, ਸੰਤ ਮਹਾਰਾਜ ਜੀ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਭਰਾਤਾ ਸੰਤ ਇੰਦਰ ਸਿੰਘ ਜੀ ਮਹਾਰਾਜ ਬੱਧਨੀ ਵਾਲੇ ਕਰਕੇ ਮਸ਼ਹੂਰ ਸਨ, ਉਹਨਾਂ ਦੇ ਦਰਸ਼ਨ ਵੀ ਕੀਤੇ ਨੇ। ਉਹ ਬੜੀ ਵਧੀਆ ਗੱਲ ਕਹਿੰਦੇ ਹੁੰਦੇ ਸਨ ਕਿ 34 ਭਰਾਵਾਂ ਦੀ ਇੱਕੋ ਹੀ ਭੈਣ ਆ, ਉਹਦਾ ਆਪਾਂ ਖਿਆਲ ਹੀ ਨਹੀਂ ਰੱਖਦੇ। 35 ਅੱਖਰ ਨੇ ਨਾ ਈੜੀ, ਤੇ ਸੰਤ ਕਹਿੰਦੇ ਸਨ ਵੀ ਇਹਦਾ ਆਪਾਂ ਖਿਆਲ ਨਹੀਂ ਰੱਖਦੇ, ਇਹਦਾ ਖਿਆਲ ਰੱਖਣਾ ਜ਼ਰੂਰੀ ਆ। 34 ਭਰਾਵਾਂ ਦੀ ਇੱਕੋ ਹੀ ਭੈਣ ਆ, 35ਵੀਂ ਈੜੀ ਆਪਾਂ ਲਾਉਂਦੇ ਨਹੀਂ, ਜਿਵੇਂ ਦਇਆਲ ਪਰ ਪਾਠ ਕੀਤਾ ਨਾ, ਤੇ ਸਾਰੇ ਯਾਦ ਰੱਖਿਆ ਕਰਨਾ ਜੀ। ਪਾਠੀ ਸਿੰਘ ਨੇ ਬਹੁਤ ਸੋਹਣਾ ਪਾਠ ਕੀਤਾ, ਮਹਾਂਪੁਰਸ਼ਾਂ ਦਾ ਨਾਲੇ ਚੇਤਾ ਆ ਗਿਆ। ਤੇ ਇਹ ਗੱਲ ਬੜੀ ਵਧੀਆ ਸੀ ਮਹਾਂਪੁਰਸ਼ਾਂ ਦੀ। ਈੜੀ ਲਾਉਣੇ ਧਿਆਨ ਦੇਣਾ, ਦਇਆਲ। ਹਾਂਜੀ
ਨਿਰਭਉ ਸਦਾ ਦਇਆਲ ਹੈ, ਸਭਨਾ ਕਰਦਾ ਸਾਰ। ਨਾਨਕ ਗੁਰਮੁਖ ਬੁਝੀਐ, ਪਾਈਐ ਮੋਖ ਦੁਆਰ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਸੁਣ ਕੈ ਮੰਨਿਆ, ਜਿਨੀ ਸੁਣ ਕੈ ਮੰਨਿਆ, ਤਿਨਾ ਨਿਜ ਘਰ ਵਾਸ। ਗੁਰਮਤੀ ਸਾਲਾਹੇ ਸੱਚ, ਹਰ ਪਾਇਆ ਗੁਣ ਤਾਸ। ਸ਼ਬਦ ਰਤੇ ਸੇ ਨਿਰਮਲੇ, ਹਉ ਸਦ ਬਲਿਹਾਰੈ ਜਾਸ। ਹਿਰਦੈ ਜਿਨ ਕੈ ਹਰ ਵਸੈ, ਤਿਤ ਘਟ ਹੈ ਪਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਏ। ਧੁਰ ਮਸਤਕ ਜਿਨ ਕੋ ਲਿਖਿਆ, ਸੇ ਗੁਰਮੁਖ ਰਹੇ ਲਿਵ ਲਾਏ। ਰਹਾਉ। ਹਰ ਸੰਤ ਹੋ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ।
ਵਾਹਿਗੁਰੂ ਜੀ। ਇੱਥੇ ਆਪਾਂ ਧਿਆਨ ਦੇਣਾ, ਭਰਪੂਰ ਪੱਪਾ ਅੱਖਰ ਲੱਗਿਆ, ਦੋ ਦਲੈਂਕੜੇ ਲੱਗੇ ਨੇ, ਭਰਪੂਰ ਕਹਿ ਦਿੰਦੇ ਆਮ, ਦੋਵੇਂ ਭੱਬੇ ਬੁਲਾ ਦਿੰਦੇ ਆ, ਸਪਸ਼ਟ ਹੈ ਪੱਪਾ ਲੱਗਿਆ ਹੋਇਆ ਹੈ। ਭਰਪੂਰ, ਇਹ ਸਾਰੇ ਧਿਆਨ ਦੇਣਾ, ਆਪਣੇ ਅੰਦਰ ਵਸਾਉਣ ਵਾਲੀਆਂ ਗੱਲਾਂ, ਲਿਖਣ ਵਾਲੇ ਕੋਈ ਇਹਦੇ ਬਚਨ ਨਹੀਂ ਖਾਸ ਹੈਗਾ, ਤੇ ਅੰਦਰੇ ਨੋਟ ਕਰਨਾ। ਭਰਪੂਰ ਆਨੰਦ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਸਤਿਗੁਰ ਰਹਿਆ ਭਾਰ ਪੂਰੇ, ਧਿਆਨ ਦੇ ਕੇ ਪੜ੍ਹਿਆ ਕਦੋਂ ਭਰਪੂਰੇ ਹੀ ਕਹੇ ਜਾਂਦੇ ਆ ਕਿ ਉਹ ਜੋ ਅਸ਼ੁੱਧ ਹੈ। ਭਰਪੂਰ ਜੋ ਇੱਥੇ ਗਿਆਨੀ ਹੋਰਾਂ ਨੇ ਪੜ੍ਹਿਆ, ਇਸ ਤਰ੍ਹਾਂ ਧਿਆਨ ਦੇਣਾ ਜੀ। ਇਹ ਸਿਰਫ ਧਿਆਨ ਵਾਲੀਆਂ ਗੱਲਾਂ, ਕੋਈ ਖਾਸ ਆਮ ਪਾਠ ਨਹੀਂ, ਕੋਈ ਨੁਕਤੇ ਵਾਲਾ ਵੱਡਾ ਪਾਠ ਨਹੀਂ, ਧਿਆਨ ਦੇਣਾ ਹੀ ਹੈ ਜ਼ਰੂਰੀ ਇਹਨਾਂ ਵੱਲ।
ਸਾਰੇ ਧਿਆਨ ਦਿਆ ਕਰੀਏ। ਹਾਂਜੀ।
ਹਰ ਸੰਤ ਹੋ ਦੇਖੋ ਨਦਰ ਕਰ, ਨਿਕਟ ਵਸੈ ਭਰਪੂਰ। ਗੁਰਮਤਿ ਜਿਨੀ ਪਛਾਣਿਆ, ਸੇ ਦੇਖੈ ਸਦਾ ਹਦੂਰ। ਜਿਨ ਗੁਣ ਤਿਨ ਸਦ ਮਨ ਵਸੈ, ਔਗਣਵੰਤਿਆ ਦੂਰ। ਮਨਮੁਖ ਗੁਣ ਤੈ ਬਾਹਰੇ, ਬਿਨ ਨਾਵੈ ਮਰਦੇ ਝੂਰ। ਜਿਨ ਸ਼ਬਦ ਗੁਰੂ ਸੁਣ ਮੰਨਿਆ, ਤਿਨ ਮਨ ਧਿਆਇਆ ਹਰ ਸੋਏ। ਅਨਦਿਨ ਭਗਤੀ ਰਤਿਆ, ਮਨ ਤਨ ਨਿਰਮਲ ਹੋਏ। ਕੂੜਾ ਰੰਗ ਕਸੁੰਭ ਕਾ, ਬਿਨਸ ਜਾਏ ਦੁਖ ਰੋਏ। ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ।
ਜਿਸ ਅੰਦਰ ਨਾਮ ਪ੍ਰਗਾਸ ਹੈ, ਮੰਮਾ ਔਰ ਪੱਪਾ ਆਪਸ ਵਿੱਚ ਰਲ ਗੱਡ ਨਾ ਹੋ ਜਾਣ। ਜਿਸ ਅੰਦਰ ਨਾਮ, ਨਾਮ ਪੂਰਾ ਬੋਲ ਕੇ ਫਿਰ ਅੱਗੇ ਪ੍ਰਗਾਸ ਹੈ। ਜਿਸ ਅੰਦਰ ਨਾਮ ਪ੍ਰਗਾਸ ਹੈ।
ਜਿਸ ਅੰਦਰ ਨਾਮ ਪ੍ਰਗਾਸ ਹੈ, ਉਹ ਸਦਾ ਸਦਾ ਥਿਰ ਹੋਏ। ਇਹੋ ਜਨਮ ਪਦਾਰਥ ਪਾਏ ਕੈ, ਹਰ ਨਾਮ ਨਾ ਚੇਤੈ ਲਿਵ ਲਾਏ। ਪਗ ਖਿਸਿਐ ਰਹਿਣਾ ਨਹੀਂ, ਆਗੈ ਠੌਰ ਨਾ ਪਾਏ। ਉਹ ਵੇਲਾ ਹੱਥ ਨਾ ਆਵਈ, ਅੰਤ ਗਿਆ ਪਛਤਾਏ। ਜਿਸ ਨਦਰ ਕਰੇ ਸੋ ਉਬਰੈ, ਹਰ ਸੇਤੀ ਲਿਵ ਲਾਏ। ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਜਿਨ ਗੁਰਮੁਖ ਹਿਰਦਾ ਸੁਧ ਹੈ, ਸੇਵ ਪਈ ਤਿਨ ਥਾਏ। ਹਰ ਗੁਣ ਗਾਵਹਿ, ਹਰ ਨਿਤ ਪੜ੍ਹੈ, ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ, ਜੇ ਨਾਮ ਰਹੇ ਲਿਵ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਏਕ ਮਨ ਨਾਮ ਧਿਆਇਆ, ਗੁਰਮਤੀ ਵਿਚਾਰ।
ਇੱਕ ਮਨ ਨਾਮ ਧਿਆਇਆ, ਦੋਹਾਂ ਨੰਨਿਆਂ ਦਾ ਅੰਤਰ ਸਮਝਣਾ। ਇੱਕ ਮਨ ਨਾਮ ਧਿਆਇਆ ਨਹੀਂ ਕਰਨਾ, ਇੱਕ ਮਨ ਪੂਰਾ ਬੋਲ ਕੇ ਫਿਰ ਨਾਮ ਧਿਆਇਆ। ਜਿਨੀ ਇੱਕ ਮਨ ਨਾਮ ਧਿਆਇਆ।
ਜਿਨੀ ਇੱਕ ਮਨ ਨਾਮ ਧਿਆਇਆ, ਗੁਰਮਤੀ ਵਿਚਾਰ। ਤਿਨ ਕੇ ਮੁਖ ਸਦ ਉਜਲੇ, ਤਿਤ ਸੱਚੈ ਦਰਬਾਰ। ਓਏ ਅੰਮ੍ਰਿਤ ਪੀਵ ਹੈ ਸਦਾ ਸਦਾ, ਸੱਚੈ ਨਾਮ ਪਿਆਰ। ਭਾਈ ਰੇ ਗੁਰਮੁਖ ਸਦਾ ਪਤ ਹੋਏ।
ਪਤ ਹੋਏ, ਇਹ ਪੋਲਾ ਜਿਹਾ ਹੀ ਬੋਲਣਾ, ਪੱਤ ਨਹੀਂ ਬੋਲਣਾ, ਕੱਸ ਕੇ ਨਹੀਂ ਬੋਲਣਾ। ਪਤ ਹੋਏ ਜਿਵੇਂ ਪਾਠੀ ਸਿੰਘ ਜੀ ਨੇ ਉਚਾਰਨ ਕੀਤਾ ਹੈ।
ਭਾਈ ਰੇ ਗੁਰਮੁਖ ਸਦਾ ਪਤ ਹੋਏ, ਹਰ ਹਰ ਸਦਾ ਧਿਆਈਐ, ਮਲ ਹਉਮੈ ਕੱਢੈ ਧੋਏ। ਰਹਾਉ। ਮਨ ਮੁਖ ਨਾਮ ਨਾ ਜਾਣਨੀ।
ਜਾਣਨੀ, ਨਾਣਾ ਪਹਿਲਾ ਹੈ, ਨੰਨਾ ਬਾਅਦ ਵਿੱਚ ਹੈ। ਜਾਣਨੀ ਨਹੀਂ ਕਰ ਜਾਣਾ, ਅੱਖਰਾਂ ਨੂੰ ਉਲਟ ਪੁਲਟ ਨਹੀਂ ਕਰਨਾ, ਇਹ ਖਿਆਲ ਰੱਖਣਾ। ਜਾਣਨੀ ਪਾਠ ਹੈ, ਇਸੇ ਤਰ੍ਹਾਂ ਹੀ ਬੋਲਣਾ ਹੈ।
ਮਨ ਮੁਖ ਨਾਮ ਨਾ ਜਾਣਨੀ, ਵਿਣ ਨਾਵੈ ਪਤ ਜਾਏ। ਸਬਦੈ ਸਾਦ ਨਾ ਆਇਓ, ਲਾਗੇ ਦੂਜੈ ਭਾਇ। ਵਿਸ਼ਟਾ ਕੇ ਕੀੜੇ ਪਵਹਿ ਵਿੱਚ ਵਿਸ਼ਟਾ, ਸੇ ਵਿਸ਼ਟਾ ਮਾਹੇ ਸਮਾਏ। ਤਿਨ ਕਾ ਜਨਮ ਸਫਲ ਹੈ, ਜੋ ਚਲਹਿ ਸਤਿਗੁਰ ਭਾਇ। ਕੁਲ ਉਧਾਰ ਹੈ ਆਪਣਾ, ਧੰਨ ਜਣੇਦੀ ਮਾਏ।
ਕੁਲ ਜਿਵੇਂ ਪਾਠੀ ਸਿੰਘ ਜੀ ਨੇ ਕੀਤਾ, ਪੋਲਾ ਜਿਹਾ ਬੋਲ ਕੇ ਇਵੇਂ ਹੀ ਕਰਨਾ ਹੈ, ਕੁੱਲ ਨਹੀਂ ਹੋਵੇਗਾ। ਕੁਲ ਉਧਾਰਹਿ ਆਪਣਾ ਧੰਨ ਜਣੇਦੀ ਮਾਏ।
ਕੁਲ ਉਧਾਰ ਹੈ ਆਪਣਾ, ਧੰਨ ਜਣੇਦੀ ਮਾਏ। ਹਰ ਹਰ ਨਾਮ ਧਿਆਈਐ, ਜਿਸ ਨਉ ਕਿਰਪਾ ਕਰੇ ਰਜਾਏ। ਜਿਨੀ ਗੁਰਮੁਖ ਨਾਮ ਧਿਆਇਆ, ਵਿੱਚ ਹੋ ਆਪ ਗਵਾਏ। ਓਏ ਅੰਦਰ ਹੋ ਬਾਹਰ ਹੋ ਨਿਰਮਲੇ, ਸੱਚੇ ਸੱਚ ਸਮਾਏ। ਨਾਨਕ ਆਏ ਸੇ ਪਰਵਾਣ ਹੈ, ਜਿਨ ਗੁਰਮਤੀ ਹਰ ਧਿਆਏ। ਸ੍ਰੀ ਰਾਗ ਮਹੱਲਾ ਤੀਜਾ। ਹਰ ਭਗਤਾ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਹਰ ਨਾਮ ਸਲਾਹਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾ ਅਤੁੱਟ ਭੰਡਾਰ। ਭਾਈ ਰੇ ਇਸ ਮਨ ਕਉ ਸਮਝਾਏ, ਏ ਮਨ ਆਲਸ ਕਿਆ ਕਰਹਿ, ਗੁਰਮੁਖ ਨਾਮ ਧਿਆਏ। ਰਹਾਉ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨਾ ਹੋਵਈ, ਦੁਬਦਾ ਬੋਲ ਖੁਆਰ। ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ।
ਬੱਬੇ ਤੇ ਵਾਵੇ ਦਾ ਫਰਕ ਜਿਹੜਾ ਹੈ ਇਸ ਨੂੰ ਖਿਆਲ ਵਿੱਚ ਰੱਖਣਾ। ਵਿਚਾਰ ਪਾਠ ਹੈ ਬੱਬੇ ਬਿਹਾਰੀ, ਇਹ ਸਿਹਾਰੀ ਤੇ ਬਿਹਾਰੀ ਦਾ ਵੀ ਖਿਆਲ, ਵਵ്ਵੇ ਤੇ ਬੱਬੇ ਦਾ ਵੀ ਖਿਆਲ ਰੱਖਣਾ। ਬੱਬੇ ਦੀ ਜਗ੍ਹਾ ਤੇ ਵੱਵਾ ਨਾ ਬੋਲਿਆ ਜਾਵੇ, ਜਿੱਥੇ ਵੱਵੇ ਨਾਲ ਪਾਠ ਆਉਂਦਾ ਉੱਥੇ ਬੱਬਾ ਨਾ ਬੋਲਿਆ ਜਾਵੇ। ਤੇ ਵਿਚਾਰ ਵੀ ਨਹੀਂ ਹੈ, ਵਿਚਾਰ ਬੱਬੇ ਨੂੰ ਬਿਹਾਰੀ ਲੱਗੀ ਹੋਈ ਹੈ।
ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੈ ਉਰ ਧਾਰ। ਮਨ ਤਨ ਸੌਪੇ ਆਗੈ ਧਰੇ, ਹਉਮੈ ਵਿੱਚ ਹੋ ਮਾਰ। ਧੰਨ ਗੁਰਮੁਖ ਸੋ ਪਰਵਾਣ ਹੈ, ਜੇ ਕਦੇ ਨਾ ਆਵੈ ਹਾਰ। ਕਰਮ ਮਿਲੈ ਤਾਂ ਪਾਈਐ
ਕਰਮ ਮਿਲੈ, ਹਾਂ ਦੱਸੋ ਦੱਸੋ।
ਹਾਂਜੀ, ਕਰਮ ਮਿਲੈ, ਦੋਹਾਂ ਮਮਿਆਂ ਨੂੰ ਨਿਖੇੜ ਕੇ ਪਾਠ, ਕਰਮ ਮਿਲੈ ਤਾ ਪਾਈਐ।
ਕਰਮ ਮਿਲੈ ਤਾ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਲੱਖ 84 ਤਰਸਦੇ, ਜਿਸ ਮੇਲੇ ਸੋ ਮਿਲੈ ਹਰ ਆਏ। ਨਾਨਕ ਗੁਰਮੁਖ ਹਰ ਪਾਇਆ, ਸਦਾ ਹਰ ਨਾਮ ਸਮਾਏ। ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਜੇ ਨਾਮ ਸਮਾਏ।
ਅੰਦਰ ਰਚੈ ਹਰ ਸੱਚ ਸਿਉ, ਰਸਨਾ ਹਰ ਗੁਣ ਗਾਏ। ਭਾਈ ਰੇ ਜਗ ਦੁਖੀਆ ਦੂਜੈ ਭਾਏ, ਗੁਰ ਸਰਣਾਈ ਸੁਖ ਲਹੈ, ਅਨਦਿਨ ਨਾਮ ਧਿਆਏ। ਰਹਾਉ। ਸਾਚੇ ਮੈਲ ਨਾ ਲਾਗਈ, ਮਨ ਨਿਰਮਲ ਹਰ ਧਿਆਏ। ਗੁਰਮੁਖ ਸ਼ਬਦ ਪਛਾਣੀਐ, ਹਰ ਅੰਮ੍ਰਿਤ ਨਾਮ ਸਮਾਏ। ਗੁਰ ਗਿਆਨ ਪ੍ਰਚੰਡ ਬਲਾਇਆ, ਅਗਿਆਨ ਅੰਧੇਰਾ ਜਾਏ। ਮਨਮੁਖ ਮੈਲੇ ਮਲ ਭਰੇ, ਹਉਮੈ ਤ੍ਰਿਸ਼ਨਾ ਵਿਕਾਰ। ਬਿਨ ਸਬਦੈ ਮੈਲ ਨਾ ਉਤਰੈ, ਮਰ ਜਮਹਿ ਹੋਏ ਖੁਆਰ। ਧਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ।
ਧਾਤੁਰ ਬਾਜੀ ਸੰਬੰਧਕ ਪਾਠ ਹੈ ਆਪਸ ਵਿੱਚ, ਇਕੱਠਾ ਵੀ ਨਹੀਂ ਹੈ ਤੇ ਵੱਖਰਾ ਵੀ ਨਹੀਂ ਹੈ, ਸੰਬੰਧਕ ਪਾਠ ਹੈ ਧਾਤੁਰ ਬਾਜੀ। ਹਾਂਜੀ।
ਧਾਤੁਰ ਬਾਜੀ ਪਲਚ ਰਹੇ, ਨਾ ਉਰਵਾਰ ਨਾ ਪਾਰ। ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ
ਨਾਮ ਪਿਆਰ, ਪਹਿਲੇ ਅੱਖਰ ਦਾ ਮੰਮਾ, ਦੂਸਰੇ ਦਾ ਪੱਪਾ, ਆਪਸ ਵਿੱਚ ਮਿਲਣ ਨਾ, ਸਪਸ਼ਟ ਉਚਾਰਨ ਵੱਖਰਾ ਵੱਖਰਾ ਹੋਵੇ। ਨਾਮ ਪਿਆਰ।
ਗੁਰਮੁਖ ਜਪ ਤਪ ਸੰਜਮੀ, ਹਰ ਕੈ ਨਾਮ ਪਿਆਰ। ਗੁਰਮੁਖ ਸਦਾ ਧਿਆਈਐ, ਏਕ ਨਾਮ ਕਰਤਾਰ। ਨਾਨਕ ਨਾਮ ਧਿਆਈਐ, ਸਭਨਾ ਜੀਆ ਕਾ ਆਧਾਰ। ਸ੍ਰੀ ਰਾਗ ਮਹੱਲਾ ਤੀਜਾ।
ਸਾਧ ਸੰਗਤ ਜੀ, ਇੱਥੇ ਆਪ ਜੀ ਦੇ ਸਾਹਮਣੇ ਇਹ ਅੱਖਰ ਜਿਹੜਾ ਸ੍ਰੀ ਰਾਗ ਆਇਆ ਹੈ, ਪਿੱਛੇ ਸਾਰੀ ਲਿਖਤ ਆ ਰਹੀ ਸੀ ਸੱਸੇ ਸਿਹਾਰੀ ਰਾਰੇ ਬਿਹਾਰੀ। ਇਹ ਪਹਿਲੀ ਵਾਰ ਅੱਖਰ ਆਇਆ ਹੈ, ਸਤਿਗੁਰਾਂ ਨੇ ਸੱਸੇ ਦੇ ਪੈਰ ਵਿੱਚ ਰਾਰਾ ਇੱਥੇ ਲਿਖਿਆ ਹੈ। ਸੋ ਉਚਾਰਨ ਸ੍ਰੀ ਹੀ ਹੋਵੇਗਾ ਕਿਉਂਕਿ ਇਹ ਰਾਗ ਦਾ ਨਾਮ ਹੈ। ਆਮ ਤੌਰ ਤੇ ਆਪਾਂ ਤੱਕਦੇ ਹਾਂ ਕਿ ਇਉਂ ਜਿਹੜਾ ਅੱਖਰ ਲਿਖਿਆ ਸੱਸੇ ਪੈਰ ਰਾਰਾ ਬਿਹਾਰੀ, ਸਾਡੇ ਕਈ ਵੀਰ ਉਸ ਨੂੰ ਸਰੀ ਬੋਲਦੇ ਨੇ। ਸਰੀ ਨਹੀਂ ਬੋਲਣਾ, ਸਰੀ ਕੋਈ ਪਾਠ ਨਹੀਂ ਹੈ, ਸ੍ਰੀ ਪਾਠ ਹੀ ਆਵੇਗਾ। ਸੋ ਸਤਿਗੁਰੂ ਜੀ ਨੇ ਇਹ ਦੋਵੇਂ ਰੂਪ ਇਸ ਅੱਖਰ ਦੇ ਸਾਡੇ ਸਾਹਮਣੇ ਰੱਖੇ ਨੇ। ਸੱਸੇ ਸਿਹਾਰੀ ਰਾਰੇ ਬਿਹਾਰੀ, ਇਉਂ ਸਪਸ਼ਟ ਸਾਨੂੰ ਮਾਨੋ ਕਿ ਬੋਲਣ ਦੀ ਜਾਂਚ ਦਰਸਾਈ ਹੈ ਕਿ ਇਸ ਅੱਖਰ ਨੂੰ ਇਵੇਂ ਬੋਲਿਆ ਜਾਣਾ ਹੈ। ਇਹ ਰਾਰੇ ਪੈਰ ਜਿਹੜਾ ਹੈ ਇਹ ਵੀ ਸ੍ਰੀ ਉਚਾਰਨ ਹੀ ਹੋਵੇਗਾ, ਸਰੀ ਉਚਾਰਨ ਨਹੀਂ ਹੋਵੇਗਾ।
ਸ੍ਰੀ ਰਾਗ ਮਹੱਲਾ ਤੀਜਾ। ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨਾ ਹੋਏ। ਸ਼ਬਦ ਨਾ ਚੀਨੈ ਸਦਾ ਦੁਖ, ਹਰ ਦਰਗਹਿ ਪਤ ਖੋਏ। ਹਉ ਮੈਂ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ। ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ, ਸਤਿਗੁਰ ਸੇਵ ਮੋਹ।
ਅਹਨਿਸ ਥੋੜਾ ਜਿਹਾ ਫਰਕ ਪਾ ਕੇ ਪਾਠ ਕਰਨਾ ਜੀ।
ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ, ਸਤਿਗੁਰ ਸੇਵ ਮੋਹ ਪਰਜਲੈ, ਘਰ ਹੀ ਮਾਹਿ ਉਦਾਸਾ। ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਬੈਰਾਗ ਆਨੰਦ। ਅਹਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ।
ਆਮ ਪਾਠੀ ਇੱਥੇ ਕਈ ਵਾਰ ਬੇਧਿਆਨੀ ਵਿੱਚ ਨਿਚਿੰਦ ਬੋਲ ਜਾਂਦੇ ਨੇ। ਨਿਚਿੰਦ ਪਾਠ ਨਹੀਂ ਹੈ, ਕਿਉਂਕਿ ਚੱਚੇ ਨੂੰ ਸਿਹਾਰੀ ਨਹੀਂ ਲੱਗੀ ਹੋਈ, ਕੇਵਲ ਟਿੱਪੀ ਹੈ। ਪਾਠੀ ਸਿੰਘ ਜੀ ਨੇ ਜਿਵੇਂ ਉਚਾਰਨ ਕੀਤਾ, ਹਉਮੈ ਮਾਰ ਨਿਚੰਦ, ਖਿਆਲ ਰੱਖਣਾ ਜੀ।
ਅਹਨਿਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ। ਵੱਡੇ ਭਾਗ ਸਤ ਸੰਗਤ ਪਾਈ, ਹਰ ਪਾਇਆ ਸਹਿਜ ਆਨੰਦ। ਸੋ ਸਾਧੂ ਬੈਰਾਗੀ ਸੋਈ, ਹਿਰਦੈ ਨਾਮ ਵਸਾਏ। ਅੰਤਰ ਲਾਗ ਨਾ ਤਾਮਸ ਮੂਲੇ, ਵਿੱਚ ਹੋ ਆਪ ਗਵਾਏ। ਨਾਮ ਨਿਧਾਨ ਸਤਿਗੁਰੂ ਦੇਖਾਲਿਆ, ਹਰ ਰਸ ਪੀਆ ਅਘਾਏ।
ਹਰ ਰਸ, ਹਰ ਰਸ ਇਕੱਠਾ ਨਾ ਹੋ ਜਾਵੇ, ਹਰ ਰਸ ਪੀਆ ਅਘਾਏ।
ਨਾਮ ਨਿਧਾਨ ਸਤਿਗੁਰੂ ਦੇਖਾਲਿਆ, ਹਰ ਰਸ ਪੀਆ ਅਘਾਏ। ਜਿਨ ਕਿਨੈ ਪਾਇਆ ਸਾਧ ਸੰਗਤੀ, ਪੂਰੈ ਭਾਗ ਬੈਰਾਗ। ਮਨਮੁਖ ਫਿਰਹਿ ਨਾ ਜਾਣਹਿ ਸਤਿਗੁਰ।
ਮਨਮੁਖ ਫਿਰਹਿ ਜਮਕ ਦੇ ਕੇ ਨਾ ਜਾਣਹਿ ਸਤਿਗੁਰ। ਮਨਮੁਖ ਫਿਰਹਿ ਨਾ ਜਾਣਹਿ ਸਤਿਗੁਰ। ਹਾਂਜੀ,
ਮਨਮੁਖ ਫਿਰਹਿ ਨਾ ਜਾਣਹਿ ਸਤਿਗੁਰ, ਹਉਮੈ ਅੰਦਰ ਲਾਗ। ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ।
ਰੱਤੇ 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 ਕੱਸ ਕੇ ਥੋੜ੍ਹਾ ਜਿਹਾ
ਸ਼ਬਦ ਰਤੇ, ਹਾਂਜੀ, ਕੱਸ ਕੇ ਥੋੜਾ ਜਿਹਾ।
ਸ਼ਬਦ ਰਤੇ, ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਭੈ ਕੇਹੀ ਲਾਗ। ਸ੍ਰੀ ਰਾਗ ਮਹੱਲਾ ਤੀਜਾ। ਘਰ ਹੀ ਸੌਦਾ ਪਾਈਐ, ਅੰਤਰ ਸਭ ਵਥ ਹੋਏ। ਖਿਨ ਖਿਨ ਨਾਮ ਸਮਾਲੀਐ, ਗੁਰਮੁਖ ਪਾਵੈ ਕੋਇ। ਨਾਮ ਨਿਧਾਨ ਅਖੁੱਟ ਹੈ, ਵਡ ਭਾਗ ਪ੍ਰਾਪਤ ਹੋਏ। ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ, ਹਰ
ਅਹੰਕਾਰ ਪਾਠੀ ਸਿੰਘ ਜੀ ਨੇ ਜਿਵੇਂ ਪਾਠ ਕੀਤਾ ਹੈ, ਇਹ ਉਚਾਰਨ ਸ਼ੁੱਧ ਹੈ। ਕਈ ਵਾਰ ਪਾਠੀ ਪਾਠ ਕਰਦਿਆਂ ਐੜੇ ਨੂੰ ਛੱਡ ਹੀ ਜਾਂਦੇ ਨੇ, ਤਜ ਨਿੰਦਾ ਹਉਮੈ ਹੰਕਾਰ ਸਿੱਧਾ ਹੀ ਬੋਲ ਜਾਂਦੇ ਨੇ। ਐੜਾ ਸਤਿਗੁਰੂ ਜੀ ਨੇ ਲਿਖਿਆ ਹੋਇਆ, ਅਹੰਕਾਰ ਪਾਠ ਸ਼ੁੱਧ ਹੋਵੇਗਾ, ਇਹ ਖਿਆਲ ਰੱਖਣਾ।
ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ, ਹਰ ਜੀਉ ਸਦਾ ਧਿਆਏ ਤੂੰ, ਗੁਰਮੁਖ ਏਕੰਕਾਰ। ਰਹਾਉ। ਗੁਰਮੁਖਾ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ।
ਵੀ
ਹਲਤ ਪਲਤ ਸੁਖ ਪਾਏ ਦੇ।
ਬਾਵੇ ਨਾ।
ਵਿਚਾਰ ਬੱਬੇ ਨਾਲ। ਗੁਰਮੁਖਾ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ।
ਗੁਰਮੁਖਾ ਕੇ ਮੁਖ ਉਜਲੇ, ਗੁਰ ਸਬਦੀ ਵਿਚਾਰ। ਹਲਤ ਪਲਤ ਸੁਖ ਪਾਏ ਦੇ, ਜਪ ਜਪ ਹਿਰਦੈ ਮੁਰਾਰ। ਘਰ ਹੀ ਵਿੱਚ ਮਹਿਲ ਪਾਇਆ, ਗੁਰ ਸਬਦੀ ਵਿਚਾਰ।
ਸਤਿਗੁਰ ਤੇ ਜੋ ਮੋਹ ਫੇਰ ਹੈ, ਮੱਥੇ ਤਿਨ ਕਾਲੇ।
ਕਾਲੇ, ਹਾਂਜੀ, ਜਿਵੇਂ ਪੋਲਾ ਪਾਠ ਗ੍ਰੰਥੀ ਸਿੰਘ ਜੀ ਨੇ ਕੀਤਾ ਹੈ, ਕਾਲੇ ਨਹੀਂ ਆਵੇਗਾ। ਕਾਲੇ ਲੱਲੇ ਪੈਰ ਬਿੰਦੀ ਬੋਲ ਕੇ ਕਾਲੇ ਵੀ ਨਹੀਂ ਬੋਲਣਾ ਤੇ ਕਾਲੇ ਵੀ ਨਹੀਂ ਕਹਿਣਾ। ਮੱਥੇ ਤਿੰਨ ਕਾਲੇ।
ਸਤਿਗੁਰ ਤੇ ਜੋ ਮੋਹ ਫੇਰ ਹੈ, ਮੱਥੇ ਤਿਨ ਕਾਲੇ। ਅਨ ਦਿਨ ਦੁਖ ਕਮਾਵਦੇ, ਨਿਤ ਜੋਹੇ ਜਮ ਜਾਲੇ। ਸੁਪਨੈ ਸੁਖ ਨਾ ਦੇਖਨੀ, ਬਹੁ ਚਿੰਤਾ ਪਰਜਾਲੇ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਕਹਿਣਾ ਕਿਛੂ ਨਾ ਜਾਵਈ, ਜਿਸ ਭਾਵੈ ਤਿਸ ਦੇ। ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਇ। ਸ੍ਰੀ ਰਾਗ ਮਹੱਲਾ ਤੀਜਾ। ਸੱਚਾ ਸਾਹਿਬ ਸੇਵੀਐ, ਸਚ ਵਡਿਆਈ ਦੇ। ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ। ਇਹੋ ਮਨ ਧਾਵਤ ਤਾ ਰਹੈ, ਜਾ ਆਪੇ ਨਦਰ ਕਰੇ। ਭਾਈ
ਧਾਵਤ ਤਾ, ਇਹਦਾ ਥੋੜਾ ਫਰਕ ਰੱਖਣਾ। ਇਹੋ ਮਨ ਧਾਵਤ ਤਾਰ ਹੈ।
ਇਹੋ ਮਨ ਧਾਵਤ ਤਾ ਰਹੈ, ਜਾ ਆਪੇ ਨਦਰ ਕਰੇ। ਭਾਈ ਰੇ ਗੁਰਮੁਖ ਹਰ ਨਾਮ ਧਿਆਏ, ਨਾਮ ਨਿਧਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ। ਰਹਾਉ। ਮਨਮੁਖ ਮਨ ਤਨ ਅੰਧ ਹੈ, ਤਿਸ ਨਉ ਠੌਰ ਨਾ ਠਾਉ।
ਮਨ ਤਨ ਪਾਠੀ ਸਿੰਘ ਜੀ ਨੇ ਬੜੀ ਸੁੰਦਰਤਾ ਨਾਲ ਪਾਠ ਕੀਤਾ ਹੈ। ਆਮ ਸਿੱਧਾ ਆਪਾਂ ਬੋਲ ਜਾਂਦੇ ਹਾਂ ਮਨ ਤਨ, ਮਨ ਤਨ ਪਾਠ ਨਹੀਂ ਕਰਨਾ, ਮਨ ਤਨ। ਅਨੇਕ ਵਾਰ ਇਹ ਪਾਠ ਗੁਰਬਾਣੀ ਵਿੱਚ ਆਵੇਗਾ। ਤਨ ਮਨ ਵੀ ਆਉਂਦਾ ਹੈ, ਮਨ ਤਨ ਵੀ ਆਉਂਦਾ ਹੈ। ਤਨ ਮਨ ਤਾਂ ਆਮ ਤੌਰ ਤੇ ਸ਼ੁੱਧ ਬੋਲਿਆ ਹੀ ਜਾਂਦਾ ਹੈ, ਪਰ ਜਦੋਂ ਮਨ ਤਨ ਆਉਂਦਾ ਹੈ ਤਾਂ ਆਪਾਂ ਕਾਹਲੀ ਵਿੱਚ ਮਨ ਤਨ ਬੋਲ ਜਾਂਦੇ ਹਾਂ। ਮਨ ਤਨ ਪਾਠ ਨਹੀਂ ਹੋਵੇਗਾ, ਮਨ ਤਨ ਵੱਖਰਾ ਵੱਖਰਾ ਨਿਖੇੜ ਕੇ ਕਰਨਾ।
ਮਨ ਮੁਖ ਮਨ ਤਨ ਅੰਧ ਹੈ, ਤਿਸ ਨਉ ਠੌਰ ਨਾ ਠਾਉ। ਬਹੁ ਜੋਨੀ ਭਉਦਾ ਫਿਰੈ, ਜਿਉ ਸੁਈਐ ਘਰ ਕਾਉ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੁਣੈ ਘਰ ਕਾਉ।
ਹਾਂ ਦੱਸੋ, ਨੰਨਾ ngੰਗਾ ਸੁਣਿਆ
ਹਾਂਜੀ, ਕੱਲ ਵੀ ਬੇਨਤੀ ਕੀਤੀ ਸੀ, ਨੰਨਾ ngੰਗਾ ਇਤਿਆਦਿਕ ਜਿਹੜੇ ਅਨੁਨਾਸਕੀ ਅੱਖਰ ਨੇ, ਪਾਠੀ ਸਿੰਘ ਸੁੰਜੈ ਘਰ ਕਾਉ ਬੋਲ ਜਾਂਦੇ ਨੇ। ਸੁੰਜੈ ਨਹੀਂ ਕਹਿਣਾ, ਸੁੰਨੈ ਵੀ ਨਹੀਂ ਕਹਿਣਾ, ਨਾ ਜੱਜਾ ਬਣੇ ਨਾ ਹੀ ਨੰਨਾ ਬਣੇ। ਨੰਨਾ ਇੱਥੇ ਸਤਿਗੁਰੂ ਜੀ ਨੇ ਲਿਖਿਆ ਹੋਇਆ ਔਰ ਸੁਣੈ ਇਉਂ ਹੀ ਬੋਲਣਾ ਹੈ।
ਸੁਣਿਆ।
ਬਹੁ ਜੋਨੀ ਭਉਦਾ ਫਿਰੈ, ਜਿਉ ਸੁਈਐ ਘਰ ਕਾਉ।
ਹਾਂਜੀ,
ਇਹ ਆ
ਗੁਰਮਤੀ ਘਟ ਚਾਨਣਾ, ਸ਼ਬਦ ਮਿਲੈ ਹਰ ਨਾਉ। ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ। ਲੋਭੀਅਨ ਕਉ ਸੇਵਦੇ, ਪੜ ਵੇਦਾ ਕਰਹਿ ਪੂਕਾਰ।
ਸਾਧ ਸੰਗਤ ਜੀ, ਪੋਥੀਆਂ ਵਿੱਚ ਜਾਂ ਸਤਿਗੁਰੂ ਜੀ ਕੇ ਸਰੂਪਾਂ ਵਿੱਚ ਪਦ ਛੇਦ ਵਾਲਿਆਂ ਨੇ ਇਹ ਪਾਠ ਨਿਖੇੜ ਕੇ ਲਿਖਿਆ ਹੈ, ਲੋਭੀ ਆਨ ਕਉ ਸੇਮ ਦੇ।
ਪ੍ਰਮੁੱਖ ਪਾਠ ਲੋਭੀਅਨ ਇਕੱਠਾ ਹੈ। ਲੋਭੀ ਆਨ ਉਹ ਵੀ ਗਲਤ ਨਹੀਂ ਹੋਵੇਗਾ, ਪਰ ਜਿਹੜਾ ਸੰਪਰਦਾਈ ਪ੍ਰਾਤਨ ਸ਼ੁੱਧ ਪਾਠ ਹੈ ਲੋਭੀਅਨ ਕਉ ਸੇਵਦੇ, ਪ੍ਰਮੁੱਖ ਪਾਠ ਇਉਂ ਹੀ ਕਰਨਾ ਹੈ।
ਲੋਭੀਅਨ ਕਉ ਸੇਵਦੇ, ਪੜ ਵੇਦਾ ਕਰਹਿ ਪੂਕਾਰ। ਵਿਖਿਆ ਅੰਦਰ ਪਚ ਮੋਏ, ਨਾ ਉਰਵਾਰ ਨਾ ਪਾਰ। ਮਾਇਆ ਮੋਹਿ ਵਿਸਾਰਿਆ, ਜਗਤ ਪਿਤਾ ਪ੍ਰਤਪਾਲ। ਬਾਝੋ
ਪ੍ਰਾਤਪਾਲ ਆਮ ਤੌਰ ਤੇ ਅਸੀਂ ਉਚਾਰਨ ਵਿੱਚ ਪ੍ਰਿਤਪਾਲ ਬੋਲਦੇ ਹਾਂ, ਗੁਰਬਾਣੀ ਵਿੱਚ ਪ੍ਰਿਤਪਾਲ ਬਹੁਤ ਹੀ ਘੱਟ ਆਇਆ ਹੋਵੇਗਾ। ਪ੍ਰਾਤਪਾਲ ਪੱਪਾ ਇਸ ਨੂੰ ਸਿਹਾਰੀ ਔਂਕੜ ਕੁਝ ਨਹੀਂ ਲੱਗਾ ਹੋਇਆ, ਮੁਕਤਾ ਹੈ, ਪੈਰ ਰਾਰਾ ਹੈ, ਸਿਹਾਰੀ ਅੱਗੇ ਤੱਤੇ ਨੂੰ ਹੈ, ਇਸ ਲਈ ਪ੍ਰਿਤਪਾਲ ਨਹੀਂ ਬੋਲਣਾ, ਪ੍ਰਾਤਪਾਲ।
ਮਾਇਆ ਮੋਹਿ ਵਿਸਾਰਿਆ, ਜਗਤ ਪਿਤਾ ਪ੍ਰਤਪਾਲ। ਬਾਝੋ ਗੁਰੂ ਅਚੇਤ ਹੈ, ਸਭ ਬੱਧੀ ਜਮਕਾਲ। ਨਾਨਕ ਗੁਰਮਤਿ ਉਬਰੇ, ਸੱਚਾ ਨਾਮ ਸਮਾਲ। ਸ੍ਰੀ ਰਾਗ ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ। ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ।
ਮੇਲਾਇਨ ਉਚਾਰਨ ਆਪ ਜੀ ਨੇ ਸਰਵਣ ਕੀਤਾ ਹੈ, ਮਿਲਾਇਨ ਨਹੀਂ ਹੋਵੇਗਾ, ਮੰਮੇ ਨੂੰ ਸਿਹਾਰੀ ਨਹੀਂ ਬਣਨ ਦੇਣੀ, ਮੇਲਾਇਨ ਲਾਮ ਲਗਾ ਕੇ ਹੀ ਪਾਠ ਹੋਵੇਗਾ ਜੀ।
ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ। ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ। ਭਾਈ ਰੇ ਗੁਰਮਤਿ ਸਾਚ ਰਹਾਉ, ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਉ ਰਹਾਉ। ਜਿਨੀ ਨਾਮ ਪਛਾਣਿਆ, ਤਿਨ ਵਿਟਹੁ ਬਲ ਜਾਉ। ਆਪ ਛੋੜ ਚਰਣੀ ਲੱਗਾ, ਚੱਲਾ ਤਿਨ ਕੈ ਭਾਇ। ਲਾਹਾ ਹਰ ਹਰ ਨਾਮ ਮਿਲੈ, ਸਹਜੇ ਨਾਮ ਸਮਾਏ।
ਨਾਮ ਮਿਲੈ, ਵਾਰ-ਵਾਰ ਆਪ ਜੀ ਨੂੰ ਸੁਚੇਤ ਕਰਦੇ ਆ ਰਹੇ ਹਾਂ ਕਿ ਇਹ ਅੱਖਰ ਆਪਸ ਵਿੱਚ ਸੰਮਿਲਿਤ ਨਾ ਹੋ ਜਾਣ, ਵੱਖਰਾ ਵੱਖਰਾ ਉਚਾਰਨ ਨਾਮ ਮਿਲੈ।